ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦੇ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜੀ ਤੁਸੀਂ ਸਮਾਂ ਕੱਢਿਆ ਅੱਜ ਆਪਾਂ ਰਾਜਪੁਰੇ ਦੇ ਵਿੱਚ ਜੱਗਾ ਜੀ ਦੇ ਦਫ਼ਤਰ ਦੇ ਵਿੱਚ ਆਪਾਂ ਬੈਠ ਕੇ ਆਪਾਂ ਜਿਹੜੇ ਪੰਜਾਬ ਦੇ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਬਾਰੇ ਆਪਾਂ ਚਰਚਾ ਕਰਾਂਗੇ ਕਿਉਂਕਿ ਇਹ ਜਿਹੜੀ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈਗੀ ਆ ਇਹ ਜਿੱਥੇ ਕਿਸਾਨ ਮਾਰੂ ਹੈ ਉਥੇ ਪੰਜਾਬ ਦੇ ਓਵਰਆਲ ਹਿੱਤਾਂ ਦੇ ਖਿਲਾਫ ਹੈ ਕਿਉਂਕਿ ਆਪਣਾ तकरीबन तकरीबन 50000 ਏਕੜ ਤੋਂ ਉੱਪਰ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈਗੀ ਆ ਜਿਹਦੇ ਵਿੱਚ ਆਪਾਂ ਰਾਜਪੁਰੇ ਦੇ ਚਾਰ ਪਿੰਡ ਐ ਔਰ ਪਟਿਆਲਾ ਜ਼ਿਲ੍ਹੇ ਦੇ ਵਿੱਚ 1150 ਏਕੜ ਜ਼ਮੀਨ ਅਕਵਾਇਰ ਹੋਣੀ ਐ ਜਿਆਦਾ ਸਭ ਤੋਂ ਜਿਆਦਾ ਜ਼ਮੀਨ ਲੁਧਿਆਣਾ ਜਿਹੜੀ ਹੈਗੀ ਆ 30000 ਏਕੜ ਦੇ ਕਰੀਬ ਉੱਥੇ ਅਕਵਾਇਰ ਹੋਣੀ ਐ ਲੇਕਿਨ ਓਵਰ ਆਲ ਜਿਹੜਾ ਹੈਗਾ ਕੋਈ 15 16 ਜਿਹੜੇ ਜ਼ਿਲ੍ਹੇ ਹੈਗੇ ਆ ਇਹਦੇ ਨਾਲ ਇਫੈਕਟਡ ਹੈਗੇ ਆ ਲੇਕਿਨ ਸਭ ਤੋਂ ਮਾੜੀ ਗੱਲ ਇਹ ਹੈਗੀ ਆ ਕਿ ਇਸ ਸਕੀਮ ਦੇ ਤਹਿਤ ਜਿਸ ਤਰ੍ਹਾਂ ਪਹਿਲਾਂ ਜਦੋਂ ਵੀ ਕਦੇ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ ਜਿਵੇਂ ਨੈਸ਼ਨਲ ਹਾਈਵੇ ਲਈ ਅਕਵਾਇਰ ਕੀਤੀ ਆ ਜਾਂ ਤੁਹਾਡੇ ਆਪਣਾ ਰੇਲਵੇ ਟਰੈਕ ਲਈ ਵਾਈਡਨਿੰਗ ਹੋ ਰਹੀ ਹੈ ਉਹਦੇ ਲਈ ਅਕਵਾਇਰ ਕੀਤੀ ਆ ਤਾਂ ਹਮੇਸ਼ਾ ਸਰਕਾਰ ਕੰਪਨਸੇਸ਼ਨ ਦਿੰਦੀ ਆ ਉੱਪਰ ਦੀ ਸੋਲੂਸ਼ਨ ਦਿੰਦੀ ਹੈਗੀ ਆ ਇਸ ਸਕੀਮ ਦੇ ਤਹਿਤ ਮੇਰੇ ਕੋਲ ਸਾਰੀ ਡਿਟੇਲ ਹੈਗੀ ਆ ਮੈਂ ਨਾਲ ਲੈ ਕੇ ਆਇਆ ਹੈਗਾ ਤੁਹਾਨੂੰ ਮੈਂ ਕਾਪੀ ਵੀ ਦੇ ਦੇਵਾਂਗਾ ਇਹਦੇ ਵਿੱਚ ਕੀ ਹੈਗਾ ਆ ਕਿ ਵੀ ਆਪਾਂ ਜ਼ਮੀਨ ਤਾਂ ਲੈ ਲੈਣੀ ਐ ਲੇਕਿਨ ਉਹਦੇ ਵਟੇ ਆਪਾਂ ਪਲਾਟ ਦੇਣਾ ਹੈਗਾ 1000 ਗਜ ਦਾ ਪਲਾਟ ਜਿਹੜਾ ਹੈਗਾ ਆ ਜੇ 1 ਏਕੜ ਤੋਂ ਉੱਪਰ ਜ਼ਮੀਨ ਲੈਣੀ ਐ ਤਾਂ 1000 ਗਜ ਦਾ ਪਲਾਟ ਤੇ 200 ਗਜ ਦਾ ਪਲਾਟ ਕਮਰਸ਼ੀਅਲ ਤੇ ਰੈ residențial ਦਾ 1000 ਗਜ ਦਾ ਲੇਕਿਨ ਹੋਰ ਕੁਝ ਨਹੀਂ ਦੇਣਾ 30000 ਰੁਪਇਆ ਤੁਹਾਨੂੰ ਦੇਣਾ ਹੈਗਾ ਆ ਜਿੰਨਾ ਚਿਰ ਤੁਹਾਡਾ 3 ਸਾਲਾਂ ਦੇ ਵਾਸਤੇ ਜੇਕਰ ਪਰ ਏਕੜ ਜੇਕਰ ਜ਼ਮੀਨ ਆਪਾਂ ਮੰਨ ਲਓ ਨੋਟੀਫਾਈ ਹੋ ਗਈ ਆ ਲੇਕਿਨ ਆਪਾਂ ਪੋਜੀਸ਼ਨ ਨਹੀਂ ਲਈ ਤਾਂ 30000 ਰੁਪਿਆ ਜਦੋਂ ਕਿ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈਗਾ ਆ 80 90000 ਪਰ ਏਕੜ ਦੇ ਹਿਸਾਬ ਨਾਲ ਚੱਲ ਰਿਹਾ ਹੈਗਾ ਆ ਤੇ 3 ਸਾਲ ਤੋਂ ਬਾਅਦ ਜੇ ਜ਼ਮੀਨ ਦੀ ਡਿਵੈਲਪਮੈਂਟ ਨਹੀਂ ਹੁੰਦੀ ਤਾਂ ਫਿਰ ਉਸ ਤੋਂ ਬਾਅਦ ਕੀ ਦੇਣਾ ਆ ਇਹਦੇ ਬਾਰੇ ਵੀ ਪਾਲਿਸੀ ਕਲੀਅਰ ਨਹੀਂ ਹੈਗੀ ਸਭ ਹਾਂਜੀ 80 90000 ਲੱਖ ਨਹੀਂ ਨਹੀਂ 80 90 ਹਜ਼ਾਰ ਪਰ ਏਕੜ 80 ਤੋਂ 90 ਹਜ਼ਾਰ ਪਰ ਏਕੜ ਜ਼ਮੀਨ ਦਾ ਪਰ ਇਅਰ ਇੱਕ ਸਾਲ ਦਾ ਠੇਕਾ ਹੈ ਲੇਕਿਨ ਇਹਨਾਂ ਨੇ ਦੇਣਾ ਹੈਗਾ ਸਰਕਾਰ ਨੇ ਨੋਟੀਫਾਈ ਕੀਤਾ 30 ਹਜ਼ਾਰ ਪਰ ਇਅਰ ਠੇਕਾ 30 ਜਾਂ 3 ਸਾਲ ਵਾਸਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ ਜੇ ਮੰਨ ਲਓ 5 ਸਾਲ 7 ਸਾਲ 8 ਸਾਲ 10 ਸਾਲ ਲੱਗ ਜਾਂਦੇ ਹੈਗਾ ਫਿਰ ਉਹ ਜਿਹੜਾ ਕਿਸਾਨ ਹੈ ਜਾਂ ਜ਼ਮੀਨ ਦਾ ਲੈਂਡ ਓਨਰ ਹੈ ਉਹਦਾ ਕੀ ਬਣੇਗਾ ਤੇ 30000 ਜੇ ਹੁਣ ਤੁਹਾਡਾ 1 ਮਰਲਾ ਵੀ ਘਟਾ ਜਾਈ ਇੱਕ ਗੱਜ ਵੀ ਇੱਕ ਏਕੜ ਤੋਂ ਘਟਾ ਹੈ ਤਾਂ ਤੁਹਾਨੂੰ ਸਿਰਫ 1000 ਗੱਜ ਦਾ ਪਲਾਟ ਤਾਂ ਮਿਲੇਗਾ ਲੇਕਿਨ 200 ਗੱਜ ਦਾ ਜਿਹੜਾ ਕਮਰਸ਼ੀਅਲ ਪਲਾਟ ਹੈ ਉਹ ਨਹੀਂ ਮਿਲੇਗਾ ਤੋਂ ਇਸ ਤਰ੍ਹਾਂ ਦੀ ਜਿਹੜੀ ਹਾਰਡ ਐਂਡ ਫਾਸਟ ਰੂਲ ਹੈ ਗਿਆ ਇਹ ਜਿਹੜੇ ਆਪਣਾ ਲੈਂਡ ਓਨਰ ਹੈ ਉਹਨਾਂ ਦੇ ਹਿੱਤਾਂ ਦੇ ਖਿਲਾਫ ਹੈ ਜੇ ਦੀ ਵੀ ਜ਼ਮੀਨ ਹੈ ਮੰਨ ਲਓ ਰਾਜਪੁਰਾ ਦੇ ਨਾਲ ਲੱਗਦੀ ਤੁਹਾਡੀ ਐਗਰੀਕਲਚਰ ਜ਼ਮੀਨ ਹੈਗੀ ਆ ਤਾਂ ਬੰਦੇ ਨੂੰ ਇਹ ਹੁੰਦਾ ਹੈ ਕਿ ਮੇਰੀ ਜ਼ਮੀਨ ਬੜੀ ਮਹਿੰਗੀ ਹੈ ਮੇਰੀ ਜ਼ਮੀਨ ਬੜੀ ਕਮਰਸ਼ੀਅਲ ਹੈ ਮੈਂ ਕੱਲ ਪਲਾਟ ਵੇਚਾਂਗਾ ਜਾਂ ਮੈਂ ਕੱਲ ਨੂੰ ਕੋਈ ਆਪਣਾ ਇੱਥੇ ਆਪਣਾ ਦੁਕਾਨ ਬਣਾਵਾਂਗਾ ਸ਼ੋਰੂਮ ਬਣਾਵਾਂਗਾ ਜਾਂ ਵੇਚ ਕੇ ਕੁਝ ਪੈਸੇ ਖੱਟ ਲਾਂਗਾ ਬੱਚਿਆਂ ਨੂੰ ਸੈਟਲ ਕਰਨਾ ਹੈਗਾ ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮਿੱਟੀ ਦੇ ਵਿੱਚ ਮਿਲ ਗਈਆਂ ਹੈਗੀਆਂ ਕਿਉਂਕਿ ਆਪਣਾ ਪੰਜਾਬ ਸਰਕਾਰ ਇੱਕ ਬਹੁਤ ਗਲਤ ਪ੍ਰਥਾ ਜਿਹੜੀ ਹੈ ਉਹ ਪਹੁੰਚ ਜਾ ਰਹੀ ਹੈਗੀ ਆ ਤੁਹਾਨੂੰ ਪਤਾ ਹੈਗਾ ਹੈ ਕਿ ਇਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਪੈਸਾ ਵਟੋਰਨ ਵਾਲੀਆਂ ਪਾਲਿਸੀਆਂ ਲੋਕਾਂ ਦਾ ਖੂਨ ਚੂਸਣ ਵਾਲੀਆਂ ਪਾਲਿਸੀਆਂ ਇਹ ਪਹਿਲਾਂ ਦਿੱਲੀ ਦੇ ਵਿੱਚ ਵੀ ਲੈ ਕੇ ਆਈ ਸੀਗੀ ਜਦੋਂ ਕੇਜਰੀਵਾਲ ਨੇ ਸ਼ਰਾਬ ਪਾਲਿਸੀ ਸ਼ੁਰੂ ਕੀਤੀ ਸੀਗੀ ਉੱਥੇ ਜਿਹੜਾ ਆਪਣਾ ਆਪਣਾ ਜਿਹੜਾ ਠੇਕੇਦਾਰ ਦਾ ਆਪਣਾ ਮਾਰਜਨ ਸੀਗਾ ਉਹ ਆਪਣਾ 12% ਕਰ ਦਿੱਤਾ ਸੀਗਾ 5% ਤੋਂ ਬਾਅਦ ਵਧਾ ਕੇ ਔਰ ਜਿਹੜਾ ਉਹਦੇ ਵਿੱਚੋਂ 1% ਉਹਨੂੰ ਦੇ ਦਿੱਤਾ ਬਾਕੀ 5% ਆਪਣਾ ਕੈਸ਼ ਦੇ ਵਿੱਚ ਵਾਪਸ ਲੈ ਲਿਆ ਇਸੇ ਕਰਕੇ ਕੇਜਰੀਵਾਲ 8-10 ਮਹੀਨੇ ਜੇਲ੍ਹ ਚ ਰਹਿ ਕੇ ਆਇਆ ਹੈਗਾ ਸੋ ਇਸ ਕਰਕੇ ਉਹੀ ਕੰਮ ਇਹ ਆਪਣਾ ਇੱਥੇ ਪੰਜਾਬ ਚ ਕਰਨ ਜਾ ਰਹੇ ਹੈਗੇ ਆ ਇਹ ਆਪਣਾ ਕਿਸਾਨਾਂ ਦੇ ਹਤਾਸ਼ੀ ਸੀਗੇ ਜਦੋਂ ਕਿਸਾਨ ਮੂਵਮੈਂਟ ਚੱਲਦਾ ਰਿਹਾ ਤੁਹਾਨੂੰ ਪਤਾ ਹੈਗਾ ਆਮ ਆਦਮੀ ਪਾਰਟੀ ਕੀ ਤੇ ਦੂਜੀਆਂ ਪਾਰਟੀਆਂ ਕੀ ਸਾਰਿਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਗਰਦਾਨਿਆ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਆ ਲੇਕਿਨ ਅੱਜ ਕੀ ਕਰ ਰਹੇ ਹੈਗੇ ਆ ਇੱਕ ਕਿਸਾਨਾਂ ਦੀ ਜ਼ਮੀਨ ਲੈ ਕੇ ਤੇ ਉਹਨਾਂ ਨੂੰ ਆਪਣਾ ਭੂਮੀਹੀਣ ਕਰ ਰਹੇ ਹੈਗੇ ਆ ਔਰ ਹੋਏਗਾ ਕਿ ਜੇਦੀ 1 ਏਕੜ ਜ਼ਮੀਨ ਹੈ 2 ਏਕੜ ਜਾਂ ਜਿੰਨੀ ਵੀ ਆ ਉਹ ਵਿਚਾਰੇ ਕੀ ਕਰਨਗੇ ਜ਼ਮੀਨ ਤਾਂ ਲੈ ਲਈ ਸਰਕਾਰ ਨੇ ਤਾਂ ਉਹ ਆਪਣਾ ਜਿਹੜੀਆਂ ਕੰਪਨੀਆਂ ਉਥੇ ਆਪਣੇ ਡਿਵੈਲਪ ਕਰ ਲਈਏ ਉਥੇ ਗਾੜਦੀ ਨੌਕਰੀ ਕਰਨਗੇ ਜਾਂ ਕੋਈ ਹੋਰ ਛੋਟੀ ਮੋਟੀ ਨੌਕਰੀ ਕਰਨਗੇ ਲੈਂਡਲੈਸ ਲੋਕਾਂ ਲੋਕਾਂ ਨੂੰ ਬਣਾਉਣ ਵਾਲਾ ਇਹ ਪੰਜਾਬ ਸਰਕਾਰ ਵੱਧ ਰਹੀ ਆ ਸਭ ਤੋਂ ਵੱਡਾ ਫੈਕਟਰ ਕੀ ਹੈਗਾ ਕਿ ਪੰਜਾਬ ਨੂੰ ਕੀ ਲੋਡ ਹੈ ਤੁਸੀਂ ਜਿਹੜੇ ਡਵੈਲਪਡ ਟਾਊਨਸ ਐ ਮੁਹਾਲੀ ਚਲ ਜਾਓ ਲੁਧਿਆਣਾ ਚਲ ਜਾਓ ਕਿਤੇ ਵੱਡੇ ਸ਼ਹਿਰ ਚਲ ਜਾਓ ਜਿਹੜੇ ਆਪਣੇ ਜਿਹੜੇ ਆਪਣਾ ਜਿਹੜੇ ਆਪਣਾ ਰੈਜੀਡੈਂਸ਼ੀਅਲ ਫਲੈਟਸ ਅਗੇ ਆ ਖਾਲੀ ਪਏ ਆ ਚਲੋ ਤੁਸੀਂ ਮੇਰੇ ਨਾਲ ਚਲੋ ਮੁਹਾਲੀ ਮੁਹਾਲੀ ਚਲੋ ਮੈਂ ਤੁਹਾਨੂੰ ਹਜ਼ਾਰਾਂ ਇਹੋ ਜਿਹੇ ਫਲੈਟ ਦਿਖਾ ਦਾਂਗਾ ਜਿਹੜੇ ਕਈ ਕਈ ਸਾਲ ਦੇ 5 5 7 7 10 10 ਸਾਲ ਦੇ ਬਣੇ ਹੋਏ ਆ ਲੇਕਿਨ ਖਾਲੀ ਪਏ ਆ ਸੋ ਸਾਨੂੰ ਲੋੜ ਹੈ ਕਿ ਨਹੀਂ ਹੈ ਕੀ ਅਸੀਂ ਕੰਕਰੀਟ ਦੇ ਜੰਗਲ ਬਣਾਣੇ ਆ ਕੀ ਪੰਜਾਬ ਦਾ ਵਿਰਸਾ ਅਸੀਂ ਖਤਮ ਕਰਨਾ ਹੈਗਾ ਇਹ ਸਭ ਦੇ ਪਿੱਛੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਆ ਇਹਨਾਂ ਦੀ ਚਾਲ ਸਿਰਫ ਇਹ ਆ ਕਿ ਜਿਹੜੇ ਲੋਕੀ ਇਹਨਾਂ ਨੂੰ ਪੈਸਾ ਦਿੰਦੇ ਆ ਗਿਆ ਉਹਨਾਂ ਨੂੰ ਪੈਸੇ ਵਟਾਣੇ ਆ ਸਸਤੀ ਦਰਾਂ ਤੇ ਸਸਤੀਆਂ ਜ਼ਮੀਨਾਂ ਲੈ ਕੇ ਤੇ ਉਹਨਾਂ ਨੂੰ ਆਪਣਾ ਲਾਭ ਦੇਣਾ ਚਾਹੁੰਦੇ ਆ ਤੇ ਉਹਦੇ ਵਿੱਚੋਂ ਪੈਸਾ ਲੈ ਕੇ ਇਲੈਕਸ਼ਨ ਲਾਣੇ ਆ ਪਾ ਮਾ ਗੁਜਰਾਤ ਚ ਹੋਣ ਪਾ ਮਾ ਗੋਆ ਚ ਹੋਣ ਪਾ ਮਾ ਹਿਮਾਚਲ ਚ ਹੋਣ ਦੂਜੇ ਸਟੇਟਾਂ ਦੇ ਵਿੱਚ ਪੈਸਾ ਇਕੱਠਾ ਕਰਨਾ ਹੈਗਾ ਔਰ ਉਹਨੀਆਂ ਅਲੱਗ ਹੁਣ ਪੰਜਾਬ ਵੀ ਕੋਈ ਇੱਕ ਸਟੇਟ ਹੈ ਜਿਹਦੇ ਵਿੱਚ ਇਸ ਤਰ੍ਹਾਂ ਦੀਆਂ ਗਲਤ ਪਾਲਿਸੀਆਂ ਬਣਾ ਕੇ ਲਾਗੂ ਕਰਕੇ ਤੇ ਲੋਕਾਂ ਨੂੰ ਲੁੱਟ ਸਕਦੀ ਹੈ ਸੋ ਮੈਂ মিডিਆ ਦੇ ਰਾਹੀਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਹੈ ਲੈਂਡ ਓਨਰ ਦੇ ਨਾਲ ਹੈ ਕੱਲ ਇੱਕ ਭਾਰਤੀ ਜਨਤਾ ਪਾਰਟੀ ਦਾ ਲੀਡਰ ਸਾਡੇ ਨਾਲ ਜਦੋਂ ਇਹ ਗੱਲਬਾਤ ਇਸ ਪਾਲਿਸੀ ਤੇ ਚੱਲ ਰਹੀ ਸੀਗੀ ਤਾਂ ਉਹਨਾਂ ਨੇ ਇੱਕ ਗੱਲ ਬੜੀ ਅੱਛੀ ਕਹੀ ਕਹਿੰਦਾ ਵੀ ਜੇ ਕੱਲੂ ਭਾਰਤੀ ਜਨਤਾ ਪਾਰਟੀ ਆ ਜਾਂਦੀ ਪਾਵਰ ਵਿੱਚ ਤੇ ਫਿਰ ਸਾਨੂੰ ਜ਼ਮੀਨ ਦੀ ਲੋੜ ਪੈਂਦੀ ਹੈ ਤੇ ਫਿਰ ਆਪਾਂ ਕੀ ਕਰਾਂਗੇ ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਦਾ ਜਵਾਬ ਦਿੰਦਾ ਇਸ ਗੱਲ ਦਾ ਕਿ ਵੀ ਭਾਰਤੀ ਜਨਤਾ ਪਾਰਟੀ ਕਦੇ ਵੀ ਉਹ ਲੈਂਡ ਓਨਰ ਦੇ ਹਿੱਤਾਂ ਦੇ ਖਿਲਾਫ ਕੰਮ ਨਾਜਤਾ ਕੀਤਾ ਨਾ ਕਰੇਗੀ ਇਹ ਬਹੁਤ ਸਪੱਸ਼ਟ ਹੋਣਾ ਚਾਹੀਦਾ ਸਾਨੂੰ ਜੇ ਤੁਹਾਡੀ ਜ਼ਮੀਨ ਲੈ ਕੇ ਸਰਕਾਰ ਡਿਵੈਲਪ ਕਰਦੀ ਸਰਕਾਰ ਜਿਹੜੀ ਹੈ ਵੈਲਫੇਅਰ ਸਟੇਟ ਹੈ ਸਰਕਾਰ ਕੋਈ ਵਪਾਰੀ ਨਹੀਂ ਹੈ ਸਰਕਾਰੀ ਕੋਈ ਸਰਕਾਰ ਕੋਈ ਵਪਾਰਕ ਅਦਾਰਾ ਨਹੀਂ ਹੈ ਜਿਹਦੇ ਵਿੱਚ ਉਹ ਪ੍ਰੋਫਿਟ ਕੱਢਣਾ ਹੈਗਾ ਜੇ ਪ੍ਰੋਫਿਟ ਹੁੰਦਾ ਹੈ ਤਾਂ ਉਹਦਾ ਭਾਗ ਸਰਕਾਰੀ ਕੋਈ ਸਰਕਾਰ ਕੋਈ ਵਪਾਰਕ ਅਦਾਰਾ ਨਹੀਂ ਹੈ ਜਿਹਦੇ ਵਿੱਚ ਉਹ ਪ੍ਰੋਫਿਟ ਕੱਢਣਾ ਹੈਗਾ ਜੇ ਪ੍ਰੋਫਿਟ ਹੁੰਦਾ ਹੈ ਤਾਂ ਉਹਦਾ ਭਾਗੀਦਾਰ ਸਭ ਤੋਂ ਵੱਡਾ ਬੈਨੀਫੀਸ਼ੀਰੀ ਜਿਹੜਾ ਆ ਉਹ ਲੈਂਡ ਓਨਰ ਹੋਣਾ ਚਾਹੀਦਾ ਹੈਗਾ ਇਸ ਕਰਕੇ ਪਹਿਲਾ ਜਿਹੜੀ ਜ਼ਮੀਨ ਅਕਵਾਇਰ ਹੋਈ ਆ ਅੱਜ ਤੱਕ ਜਿੱਦਾਂ ਨੈਸ਼ਨਲ ਹਾਈਵੇਲੇ ਹੋਈ ਆ ਆਪਣਾ ਰੇਲਵੇ ਕੋਰੀਡੋਰਲੇ ਹੋਈ ਆ ਉਹ ਜ਼ਮੀਨ ਮਾਰਕੀਟ ਰੇਟ ਤੇ ਲੈ ਕੇ ਪਲੱਸ 30% ਸੋਲੂਸ਼ਨ ਦੇ ਕੇ ਕਿਉਂਕਿ ਮੈਂ ਇੱਥੇ ਤੁਹਾਡੇ ਆਪਣਾ ਪਟਿਆਲਾ ਡਿਵੀਜ਼ਨ ਦਾ ਕਮਿਸ਼ਨਰ ਵੀ ਰਿਆਂ ਔਰ ਅਸੀਂ ਆਪਣਾ ਜਿੱਥੇ 10-10 ਲੱਖ ਦਿੱਤਾ ਸੀ ਉੱਥੇ 2-2 ਕਰੋੜ ਰੁਪਈਆ ਕਰਤਾ ਸੀਗਾ ਕਿਉਂਕਿ ਮਾਰਕੀਟ ਰੇਟ ਜਿਹੜਾ ਹੈਗਾ ਆ ਇਹ 2 ਕਰੋੜ ਤੋਂ ਘੱਟ ਨਹੀਂ ਹੈ ਨੈਸ਼ਨਲ ਹਾਈਵੇ ਦੇ ਨਾਲ ਸੋ ਇਸ ਕਰਕੇ ਇਹ ਜਿਹੜੀ ਜ਼ਮੀਨ ਕੋਡੀਆਂ ਦੇ ਭਾਅ ਖਰੀਦ ਕੇ ਆਪਣਾ ਖਰੀਦ ਨਹੀਂ ਗਿਆ ਕਿ ਭਈ ਆਪਣਾ ਇੱਕ ਵਾਰੀ ਨੋਟੀਫਾਈ ਕਰ ਦਿੱਤੀ ਪੰਜਾਬ ਸਰਕਾਰ ਦੀ ਪਾਲਿਸੀ ਇਹ ਆ ਕਿ ਜਦੋਂ ਤੁਹਾਨੂੰ ਜਿਹੜੀ ਜ਼ਮੀਨ ਲੈਣੀ ਆ ਨੋਟੀਫਾਈ ਕਰ ਦਿੱਤੀ ਉਸ ਤੋਂ ਬਾਅਦ ਤੁਸੀਂ ਉਹਨੂੰ ਵੇਚ ਨਹੀਂ ਸਕਦੇ ਉਹ ਫਿਰ ਉੱਥੇ ਤੁਸੀਂ ਫਸਲ ਵੀ ਨਹੀਂ ਉਗਾ ਸਕਦੇ ਫਿਰ ਤੁਸੀਂ ਉਹਨੂੰ ਆਪਣਾ ਸੀਐਲਯੂ ਵੀ ਮਨਾਏਗਾ ਤਹਿਸੀਲਦਾਰ ਨੇ ਰਜਿਸਟਰੀ ਵੀ ਨਹੀਂ ਕਰਨੀ ਤੁਸੀਂ ਕਿਸੇ ਨੂੰ ਨਹੀਂ ਵੇਚ ਸਕਦੇ ਤੇ ਤੁਹਾਡੀ ਮਜਬੂਰੀ ਹੋ ਜਾਏਗੀ ਕਿ ਚਲੋ ਇਹਨੂੰ ਭਾਈ ਜੋ ਸਰਕਾਰ ਦਿੰਦੀ ਆ ਇਹ ਲੈ ਲਓ ਤਾਂ ਇਸ ਕਰਕੇ ਇਹ ਜਿਹੜੀ ਪਾਲਿਸੀ ਆ ਲੈਂਡ ਪੂਲਿੰਗ ਪਾਲਿਸੀ ਆ ਏ ਆਪਣੇ ਲੋਕਾਂ ਦੇ ਹਿੱਤਾਂ ਦੇ ਵਿੱਚ ਨਹੀਂ ਹੈ ਜਿਹੜਾ ਗਰੀਬ ਆਦਮੀ ਆ ਜਿਹੜਾ ਉੱਥੇ ਕੰਮ ਕਰਦਾ ਹੈ ਲੇਬਰ ਕਰਦਾ ਹੈਗਾ ਜਾਂ ਖੇਤੀਬਾੜੀ ਕਰਦਾ ਹੈ ਝੋਨਾ ਲਾਉਂਦਾ ਹੈ ਕਣਕ ਦਾ ਕੰਮ ਕਰਦਾ ਸਬਜ਼ੀਆਂ ਦਾ ਕੰਮ ਕਰਦਾ ਉਹ ਵੀ ਬੇਰੁਜ਼ਗਾਰ ਹੋ ਗਿਆ ਜਿਹੜਾ ਉਹਨਾਂ ਤੇ ਡਿਪੈਂਡੈਂਟ ਦੂਜਾ ਬੰਦਾ ਹੈਗਾ ਕੋਈ ਤਰਖਾਨ ਹੈ ਕੋਈ ਲੋਹਾਰ ਹੈ ਕੋਈ ਹੋਰ ਬੰਦਾ ਹੈਗਾ ਉਹ ਵੀ ਬੇਰੁਜ਼ਗਾਰ ਹੋ ਗਿਆ ਤਾਂ ਸਰਕਾਰ ਪੰਜਾਬ ਨੂੰ ਤਬਾਹ ਕਰਨ ਵੱਲ ਤੁਰੀ ਹੋਈ ਆ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹਨਾ ਹੈਗਾ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਫਿਰ ਤੁਹਾਨੂੰ ਇਸ ਮੁੱਦੇ ਨੂੰ ਹਾਈਲਾਈਟ ਕਰਨ ਦੀ ਲੋੜ ਹੈ ਵੱਧ ਤੋਂ ਵੱਧ ਕਿ ਵੀ ਇਹਦੀਆਂ ਕਮੀਆਂ ਕੀ ਹੈਗੀਆਂ ਤੇ ਇਹਦੀਆਂ ਦੇਖੋ ਇੱਛਾ ਦੇ ਨਾਲ ਤਾਂ ਕੋਈ ਨਹੀਂ ਦੇਣੀ ਚਾਹੁੰਦਾ ਜ਼ਮੀਨ ਲੇਕਿਨ ਜੇ ਮਜਬੂਰੀ ਹੋ ਜੇਗੀ ਫਿਰ ਉਹ ਵਿਚਾਰੇ ਕੋਲ ਆਪਣਾ ਗਰੀਬ ਆਦਮੀ ਕੋਲ ਕੁਝ ਬਚੇਗਾ ਨਹੀਂ ਕੁਝ ਕਰ ਨਹੀਂ ਸਕਦਾ ਉਹ ਤਾਂ ਇਸ ਕਰਕੇ ਆਪਣਾ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ ਇਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ ਇਸੇ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਭਾਜਪਾ ਵੀ ਅਕਾਲੀ ਦਲ ਵੀ ਕਾਂਗਰਸ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹੈ ਔਰ ਇਸ ਕਰਕੇ ਆਪਣਾ ਮੇਰੀ ਬੇਨਤੀ ਹੈ মিডিਆ ਨੂੰ ਕਿ ਇਸ ਇਸ਼ੂ ਨੂੰ ਹਾਈਲਾਈਟ ਕਰੋ ਔਰ ਕਿਸਾਨਾਂ ਨੂੰ ਅਸੀਂ ਆਪਣਾ ਜਿਵੇਂ ਮੈਂ ਗਿਲਹਲਕੇ ਤੋਂ ਪਿਛਲਾ ਇਲੈਕਸ਼ਨ ਲੜਿਆ ਸੀਗਾ ਮੈਂ ਇਸ ਤੋਂ ਬਾਅਦ ਫਿਰ ਗਿਲਹਲਕੇ ਜਾ ਰਿਹਾ ਉੱਥੇ 3 ਵਜੇ ਪ੍ਰੈਸ ਕਾਨਫਰੰਸ ਰੱਖੀ ਆ ਔਰ ਅਸੀਂ ਸਾਰੀਆਂ ਪੰਚਾਇਤਾਂ ਜਿਨ੍ਹਾਂ ਪੰਚਾਇਤਾਂ ਦੀ ਜ਼ਮੀਨ ਦੀ ਨੋਟੀਫਿਕੇਸ਼ਨ ਹੋਈ ਆ ਕੱਲੇ-ਕੱਲਿਆਂ ਤੋਂ ਮਤੇ ਪਾਸ ਕਰਵਾ ਰਹੇ ਹੈਗੇ ਆ ਕੱਲੇ-ਕੱਲੇ ਆਪਣਾ ਉਸ ਜ਼ਮੀਨ ਜ਼ਮੀਨ ਦੇ ਮਾਲਕ ਤੋਂ ਐਫੀਡਵਟ ਲੈ ਕੇ ਅਸੀਂ ਉੱਥੇ ਪ੍ਰੋਟੈਸਟ ਕਰਵਾ ਰਹੇ ਹਗੇ ਆ ਕਿ ਇਹ ਜਿਹੜੀ ਪਾਲਿਸੀ ਸਰਕਾਰ ਦੇ ਨੱਕ ਵਿੱਚ ਇਹਨਾਂ ਦਮ ਕਰ ਦਿੱਤਾ ਜਾਵੇ ਕਿ ਇਹ ਸਰਕਾਰ ਜਿਹੜੀ ਰੋਲ ਬੈਕ ਕਰੇ ਇਹ ਪਾਲਿਸੀ ਨੂੰ ਰੱਦ ਕਰੇ ਇਹ ਸਾਡੀ ਡਿਮਾਂਡ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕੋਰਟ ਜਾਣ ਦੀ ਤਿਆਰੀ ਹੈ ਨਹੀਂ ਅਜੇ ਨਹੀਂ ਕੋਈ ਲੋੜ ਨਹੀਂ ਹੈ ਹਾਈ ਕੋਰਟ ਜਾਣ ਦੀ ਆਪਾਂ ਇਹਤੇ ਪ੍ਰੈਸ਼ਰ ਹੀ ਇਹਨਾਂ ਪਾ ਦੇਣਾਗੇ ਇਹਨਾਂ ਨੂੰ ਇਹ ਲੱਗੇ ਕਿ ਯਾਰ ਜੇ ਪਾਲਿਸੀ ਲੈ ਕੇ ਆਏ ਤਾਂ ਫਿਰ ਅਗਲੀਆਂ ਚੋਣਾਂ ਦੇ ਵਿੱਚ ਇੱਕ ਵੋਟ ਵੀ ਇਹਨਾਂ ਨੂੰ ਨਹੀਂ ਮਿਲੇਗੀ ਸਰ ਜੀ ਇਸ ਤਰ੍ਹਾਂ ਕੋਈ ਪੋਸਿਬਿਲਿਟੀ ਇਹ ਹੈ ਅਕਵਾਇਰ ਕਰਦੇ ਰਹੀ ਜਮੀਨ ਨੂੰ ਕੀ ਭਾਰਤੀ ਜਨਤਾ ਪਾਰਟੀ ਕੋਈ ਸੰਘਰਸ਼ ਵੱਡੇ ਪੱਧਰ ਤੇ ਵਿੱਡੂਗੀ ਜੀ ਹਾਂਜੀ ਅਸੀਂ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਹੈਗਾ ਭਾਰਤੀ ਜਨਤਾ ਪਾਰਟੀ ਜਿਹੜੇ ਅਫੈਕਟਡ ਲੋਕੀ ਆ ਜਿਹੜੇ ਪਿੰਡ ਪੰਚਾਇਤਾਂ ਔਰ ਜਿਹੜੇ ਲੈਂਡ ਓਨਰ ਹੈ ਉਹਨਾਂ ਦੇ ਨਾਲ ਸਹਿਮਤੀ ਦੇ ਨਾਲ ਉਹਨਾਂ ਨੂੰ ਅੱਗੇ ਰੱਖ ਕੇ ਸਪੋਰਟ ਕਰੇਗੀ ਔਰ ਪ੍ਰੋਟੈਸਟ ਕਰੇਗੀ ਇਸ ਤਰ੍ਹਾਂ ਦਾ ਵੀ ਕੋਈ ਚਾਂਸ ਹੈਗਾ ਵੀ ਬਾਕੀ ਜਿੰਨੀਆਂ ਪੋਲੀਟਿਕਲ ਪਾਰਟੀਆਂ ਪੰਜਾਬ ਦੀਆਂ ਤੁਸੀਂ ਸਾਰਿਆਂ ਨੂੰ ਇਕੱਠੇ ਹੋ ਕੇ ਨਾਲ ਨਾਲ ਲੈ ਕੇ ਸਾਰਿਆਂ ਨੂੰ ਕਿਹੜੇ ਦੇ ਵਿਰੋਧ ਦੇ ਵਿੱਚ ਖੜੀਆਂ ਉਹ ਇਕੱਠੇ ਲਹੋਗੇ ਤੁਸੀਂ ਸੰਘਰਸ਼ ਕਰਨ ਦੇ ਵਿੱਚ ਇੰਟਰਸਟਿਡ ਹੈ ਅੱਜ ਦੇ ਦਿਨ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਲੈਵਲ ਦੇ ਉੱਤੇ ਪ੍ਰੋਟੈਸਟ ਕਰ ਰਹੀਆਂ ਕਿਉਂਕਿ ਤੁਹਾਨੂੰ ਪਤਾ ਹੈਗਾ ਕਿ 27 ਫਰਵਰੀ ਦੇ ਵਿੱਚ ਇਲੈਕਸ਼ਨ ਡਿਊ ਹੈਗੇ ਆ ਹਰ ਪਾਰਟੀ ਕਿਸਾਨਾਂ ਦਾ ਆਪਣੇ ਆਪ ਨੂੰ ਹਿੱਤੂ ਸ਼ੋਅ ਕਰਨਾ ਚਾਹੁੰਦੀ ਹੈਗੀ ਆ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਉਹ ਹੈ ਨਹੀਂ ਕਿ ਜਿਵੇਂ ਹੁਣ 10 ਤਰੀਕ ਨੂੰ ਆਪਣਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈਗਾ ਉੱਥੇ ਆਪਣੇ ਜਿਹੜੇ ਸਾਡੇ ਲੀਡਰ ਲੋਕ ਹੈ ਦੋ ਮੈਂਬਰ ਸਾਡੇ ਵੀ ਐਮਐਲਏ ਹੈਗੇ ਆ ਬਾਕੀ ਪਾਰਟੀਆਂ ਦੇ ਵੀ ਕੁਝ ਐਮਐਲਏ ਆ ਅਕਾਲੀ ਦਲ ਦੇ ਵੀ ਹੈਗੇ ਆ ਕਾਂਗਰਸ ਦੇ ਜ਼ਿਆਦਾ ਆ ਤੋ ਇਹ اپੋਜੀਸ਼ਨ ਪਾਰਟੀਆਂ ਜਿੰਨੀਆਂ ਹੈਗੀਆਂ ਆ ਮਿਲ ਕੇ ਅਗਰ ਕੋਈ ਆਪਣਾ ਸਾਂਝਾ ਫਰੰਟ ਪੈਦਾ ਕਰਨ ਗਿਆ ਤਾਂ ਭਾਰਤੀ ਜਨਤਾ ਪਾਰਟੀ ਉਹਦਾ ਵੀ ਵੈਲਕਮ ਕਰੇਗੀ ਸਰ ਇਸ ਤੋਂ ਇਲਾਵਾ ਅਗਰ ਕੋਈ ਜਿਸ ਨਾਲ ਕੀ ਪਿੰਡਿਸ ਤੁਹਾਡੇ 바ਜੀ ਹੁੰਦੀ ਹੈ ਕੋਈ ਕਾਂਗਰਸੀ ਆ ਕੋਈ ਬੀਜੇਪੀ ਆ ਕੋਈ ਅਕਾਲੀ ਵਾਲਾ ਹੈ ਅਗਰ ਕੋਈ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਕੇ ਤੁਹਾਡੇ ਕੋਲ ਆਉਂਦਾ ਹੈ ਤਾਂ ਤੁਸੀਂ ਉਸ ਨੂੰ ਐਜ਼ ਏ ਪਾਰਟੀ ਵਰਕਰ ਟਰੀਟ ਕਰੋਗੇ ਜਾਂ ਫਿਰ ਇਹ ਆ ਕਿ ਹਾਂ ਕਿਸਾਨ ਹੈ ਵੀ ਸਮੁਦਾਇ ਦੀ ਮਦਦ ਕਰਦੇ ਹੋ ਦੇਖੋ ਆਪਾਂ ਪ੍ਰਿੰਸੀਪਲੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫਾ ਤੇ ਜੇ ਕੋਈ ਅਜੇ ਤੱਕ ਇੱਕ ਵੀ ਬੰਦਾ ਉਹਨਾਂ ਪਿੰਡਾਂ ਦਾ ਜਿਹੜੇ ਨੋਟੀਫਾਈਡ ਹੈ ਅਫੈਕਟਡ ਹੈ ਇੱਕ ਵੀ ਬੰਦਾ ਨਹੀਂ ਮਿਲਿਆ ਜੇ ਤੁਹਾਨੂੰ ਕੋਈ ਮਿਲਿਆ ਤਾਂ ਤੁਸੀਂ ਦੱਸ ਸਕਦੇ ਹੋ ਭਾਰਤ ਮਾਲਾ ਸਕੀਮ ਜੋ ਚੱਲ ਰਹੀ ਹੈ ਉਹਦੇ ਪਹਿਲੇ ਵੀ ਕੋਈ ਅਫੈਕਟਡ ਨਹੀਂ ਸੀਗਾ ਲੇਕਿਨ ਬਾਅਦ ਵਿੱਚ ਐਦਾਂ ਨਿਕਲਿਆ ਜਾਂਵੇਂ ਧਰਤੀ ਤੋਂ ਡੱਡੂ ਨਿਕਲਦੇ ਆ ਤਾਂ ਇਹਦਾ ਅਗਰ ਲੈਂਡ ਪੂਲਿੰਗ ਸਕੀਮ ਲਾਗੂ ਕਰਦੇ ਆ ਬਾਦ ਵਿੱਚ ਨਿਕਲਣਗੇ ਸਰ ਉਸ ਉਸੇ ਦੀ ਗੱਲ ਕਰ ਰਹੇ ਨਹੀਂ ਮੈਂ ਕੀ ਕਹਿਣਾ ਚਾਹੁੰਦਾ ਆ ਕਿ ਕਿਸੇ ਬੰਦੇ ਨੇ ਵੀ ਲੈਂਡ ਪੂਲਿੰਗ ਪਾਲਿਸੀ ਦੇ ਸਪੋਰਟ ਦੇ ਵਿੱਚ ਕਿਸੇ ਲੈਂਡ ਓਨਰ ਐ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ ਕਿਸੇ ਨੇ ਬਿਆਨ ਨਹੀਂ ਦਿੱਤਾ ਕਿ ਅਸੀਂ ਇਹਦੇ ਹੱਕ 'ਚ ਆ ਤੇ ਜੇ ਜਿਹਦੀ ਜ਼ਮੀਨ ਐ ਜੇ ਉਹ ਆਪਣਾ ਇਸ ਗੱਲ ਨੂੰ ਕਹਿੰਦਾ ਕਿ ਜੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਤੁਸੀਂ ਕਿਉਂ ਆ ਵੀ ਖਾਮ ਖਾਤ ਤੁਰੇ ਫਿਰਦੇ ਆ ਤਾਂ ਅਸੀਂ ਪਿੱਛੇ हट ਜਾਾਂਗੇ ਕਿਉਂਕਿ ਅਸੀਂ ਆਪਣਾ ਇਹਦੇ ਵਿੱਚ ਕੋਈ ਪੋਲੀਟੀਕਲ ਮਾਈਲੇਜ ਨਹੀਂ ਲੈਣਾ ਚਾਹੁੰਦੇ ਪੋਲੀਟੀਕਲ ਕਰ ਰਹੇ ਨਾ ਜੇ ਲੈਂਡਫਿਲਿੰਗ ਸਕੀਮ ਦਾ ਵਿਰੋਧ ਕਰਦਾ ਫਿਰ ਤੁਸੀਂ ਕੀ ਕਰੋਗੇ ਜੇ ਲੈਂਡ ਫਿਰ ਅਸੀਂ ਉਹਨਾਂ ਦੇ ਨਾਲ ਆ ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਆ ਇਹ ਜਿਹੜੀ ਪ੍ਰੈਸ ਪਰ ਕਾਨਫਰੰਸ ਵੀ ਕਰ ਰਹੇ ਆ ਇਹ ਇਸੇ ਗੱਲ ਦਾ ਸਿੱਟਾ ਆ ਕਿ ਲੋਕਾਂ ਦੀ ਆਵਾਜ਼ ਲੋਕਾਂ ਦਾ ਹਿੱਤ ਲੋਕਾਂ ਦੇ ਜਿਹੜੇ ਆਪਣੇ ਇੰਟਰਸਟ ਆ ਉਹਨਾਂ ਨੂੰ ਵਾਚ ਕਰਨਾ ਹੀ ਤਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਹੈਗਾ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਕ੍ਰੈਡਿਟ ਲੈਣਾ ਚਾਹੀਆਂ ਆ ਜੀ ਸਰਦਾਰ ਸਾਹਿਬ ਤੁਹਾਡੇ ਕਿਸੇ ਜਿਹੜੇ ਇਫੈਕਟਰ ਚਦਾਨ ਹੈ ਕਿਤੇ ਵੀ ਹੋਵੇ ਪਰ ਮੇਰਾ ਆਈਡੀ ਹੈ ਭਾਵੇਂ ਪਟਿਆਲੇ ਆ ਭਾਵੇਂ ਲੁਧਿਆਣੇ ਆ ਤੁਹਾਨੂੰ ਕਿਸੇ ਨੇ ਕੰਟੈਕਟ ਕੀਤਾ ਜਿੱਦ ਤੱਕ ਜੀ ਬਿਲਕੁਲ ਬਿਲਕੁਲ ਕੀਤਾ ਹੈਗਾ ਮੈਂ ਅੱਜ ਉਹਨਾਂ ਕਿਸਾਨਾਂ ਨੂੰ ਵੀ ਮਿਲ ਰਿਹਾ ਹੈਗਾ ਆਪਣਾ ਲੁਧਿਆਣੇ ਕੈਂਡਪਿੰਡ ਹੈ ਉਹਨਾਂ ਦੇ ਸਰਪੰਚ ਦਾ ਹੁਣੇ ਮੈਨੂੰ ਫੋਨ ਆਇਆ ਜਦੋਂ 5-7 ਮਿੰਟ ਪਹਿਲਾਂ ਮੈਂ ਰਸਤੇ ਸੀਗਾ ਕਿ ਕਿੰਨੇ ਵਜੇ ਪਹੁੰਚ ਰਹੇ ਹੈਗੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਫਲਾਨੀ ਜਗ੍ਹਾ ਆਪਣਾ ਆ ਜਿੱਥੇ ਆਪਣਾ ਗੁਰਦੁਆਰਾ ਸਾਹਿਬ ਹੈਗੇ ਨਾ ਕਿਲਾ ਪਿੰਡ ਤਾਂ ਬਹੁਤ ਵੱਡਾ ਆਲਮਗੀਰ ਆਲਮਗੀਰ ਪਿੰਡ ਦੇ ਵਿੱਚ ਅਸੀਂ ਜਾ ਰਹੇ ਹੈਗੇ ਬਈ ਤੁਸੀਂ ਉੱਥੇ ਆ ਜਾਓ ਆਪਾਂ ਉੱਥੇ ਮਿਲਦੇ ਆ ਸਾਰੇ ਪਿੰਡਾਂ ਦੇ ਨਾਲ ਅਸੀਂ ਆਲਰੇਡੀ ਇਨ ਟੱਚ ਹੈ ਸਾਡੇ ਕੋਲ ਲਿਸਟਾਂ ਬਣੀਆਂ ਹੋਈਆਂ ਪਿੰਡਾਂ ਦੀ ਨੋਟੀਫਿਕੇਸ਼ਨ ਸਾਡੇ ਕੋਲ ਆ ਗਈ ਹੈਗੀ ਮੇਰੇ ਮੋਬਾਈਲ 'ਚ ਹੈਗੀ ਆ ਸਾਰੇ ਅਸੀਂ ਲੋਕਾਂ ਨੂੰ ਦੇਖੋ ਕਿਸੇ ਦੇ ਨਾਲ ਜ਼ਬਰਦਸਤੀ ਨਹੀਂ ਹੈਗੀ ਜੇ ਕੋਈ ਬੰਦਾ ਦੇਣੀ ਚਾਹੇਗਾ ਤਾਂ ਅਸੀਂ ਉਹਨਾਂ ਵਿਰੋਧ ਨਹੀਂ ਕਰ ਸਕਦੇ ਸਰ ਇਤਨੀ ਲੱਗਦਾ ਵੀ ਇਹ ਬੰਦਾ ਜਿਹੜਾ ਹੋ ਰਿਹਾ 2027 ਦੀ ਆਪਣੇ ਕੋਲ ਕਿਛ ਕੁ ਨਹੀਂ ਪਿਆ ਹੋਣਾ ਦੇਖੋ ਇਸ ਤਰ੍ਹਾਂ ਹੈਗਾ ਕਿ ਤੁਹਾਡੀ ਗੱਲ ਬਿਲਕੁਲ ਠੀਕ